ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, ਤੁਹਾਨੂੰ ਖੇਤੀ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ, ਸਹਾਇਕ ਧੰਦਿਆਂ ਬਾਰੇ ਜਾਣਕਾਰੀ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਜਿਹੜੀ ਫਸਲ ਦੇ ਵਿੱਚ ਖੜਾ, ਤੁਸੀਂ ਨੇ ਦੇਖ ਕੇ ਸਮਝ ਹੀ ਗਏ ਹੋਣਗੇ ਕਿਸ ਚੀਜ਼ ਦੀ ਫਸਲ ਆ, ਕਿਉਂਕਿ ਕਿਸਾਨ ਵੀਰਾਂ ਨੂੰ ਸਾਰਾ ਪਤਾ ਹੀ ਹੁੰਦਾ। ਇਹ ਫਸਲ ਜੀ ਭਿੰਡੀ ਦੀ ਫਸਲ ਹੈਗੀ, ਇਹ ਫਰਵਰੀ ਦੀ ਬੀਜੀ ਗਈ ਆ। ਇਸ ਨੂੰ ਆਪਾਂ ਮੰਨ ਕੇ ਚੱਲੋ ਵੀ ਫਰਵਰੀ ਤੋਂ ਲੈ ਕੇ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਤੱਕ ਵੀ ਇਹ ਬੀਜੀ ਜਾਂਦੀ ਆ। ਇਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਿਆ ਵੀ ਕਿਵੇਂ ਕਰਨਾ, ਕੀ ਕਰਨਾ, ਕੀ ਇਸ ਤੇ ਬਿਮਾਰੀ ਆਉਂਦੀ ਆ, ਕਿਸ ਕਿਸ ਚੀਜ਼ ਦੀ ਆਪਾਂ ਕਿਸ ਟਾਈਮ ਇਸ ਤੇ ਸਪਰੇਅ ਕਰਨੀ ਆ। ਤੇ ਅੱਗੇ ਵੀਡੀਓ ਦੇ ਵਿੱਚ ਦਿੰਨਾ ਜੀ ਮੈਂ ਤੁਹਾਨੂੰ ਜਾਣਕਾਰੀ ਪੂਰੀ। ਜਾਣਕਾਰੀ ਕੀ ਹੈ ਜੀ, ਇਹ ਜਿਹੜੀ ਫਸਲ ਹੈਗੀ ਇਹ ਲਗਭਗ 5 ਫਰਵਰੀ ਦੀ ਬੀਜੀ ਗਈ ਹੈ ਜੀ। ਇਹ ਵਾਹਣ ਦੇ ਵਿੱਚ ਤਾਂ ਇਸ ਤੋਂ ਬਾਅਦ ਜੀਰੀ ਲਾਈ ਜਾਣੀ ਹੈ ਜੀ, ਇਹ ਤਾਂ ਥੋੜੇ ਦਿਨਾਂ ਦੀ ਉਹ ਆ, ਥੋੜੇ ਦਿਨਾਂ 'ਚ ਇਸ ਨੂੰ ਵਾਹ ਦੇਣਾ। ਕੁਝ ਜ਼ਿਮੀਂਦਾਰ ਭਰਾ ਦਾ ਜਿਵੇਂ ਕਣਕ ਤੋਂ ਬਾਅਦ ਖੇਤ ਖਾਲੀ ਹੋਏ ਨੇ, ਉਹ ਹੁਣ ਜਾਂ ਜ਼ਮੀਨਾਂ ਕਈ ਵਾਰੀ ਠੇਕੇ ਦੀਆਂ ਹੁੰਦੀਆਂ ਨੇ, ਉਹ ਹੁਣ ਸਬਜ਼ੀ ਲਾਉਣ ਬਾਰੇ ਸੋਚ ਰਹੇ ਨੇ ਵੀ ਆਪਾਂ ਕੀ ਸਬਜ਼ੀ ਲਾਈਏ। ਉਹਦੇ ਲਈ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੇ ਕੀ ਕਰਨਾ। ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਉਸ ਲੋਕਾਂ ਨੂੰ ਮਤਲਬ ਇਹ ਅਪੀਲ ਕਰਦਾ ਮੇਰੇ ਭਰਾਵਾਂ ਨੂੰ ਵੀ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਜ਼ਮੀਨ ਦੀ ਚੋਣ ਆ ਉਹ ਉੱਚੀ ਜ਼ਮੀਨ ਦੀ ਹੋਣੀ ਚਾਹੀਦੀ ਹੈ, ਜਿੱਥੇ ਪਾਣੀ ਨਾ ਰੁਕਦਾ ਹੋਵੇ। ਜੇਕਰ ਪਾਣੀ ਰੁਕਦਾ ਹੋਵੇ ਤਾਂ ਤੁਸੀਂ ਨਾ ਲਾਓ, ਕਿਉਂਕਿ ਤੁਹਾਡਾ ਬੀਜ ਸਾਰਾ ਖਰਚਾ ਕੀਤਾ ਕਰਵਾਇਆ ਤਾਂ ਖਰਾਬ ਹੋ ਜਾਣਾ, ਕਿਉਂਕਿ ਪਾਣੀ ਨਹੀਂ ਰੁਕਣਾ ਚਾਹੀਦਾ, ਉੱਚਾ ਵਾਹਣ ਹੋਣਾ ਚਾਹੀਦਾ ਜਿਹਦਾ ਪਾਣੀ ਨਿਕਲਦਾ ਹੋਵੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਵੱਟਾਂ ਪਾ ਕੇ ਆਪਾਂ ਮੰਨ ਕੇ ਚੱਲੋ 5 ਤੋਂ 7-8 ਕਿਲੋ ਦੇ ਲਗਭਗ 1 ਕਿੱਲੇ ਦਾ ਬੀਜ ਆ ਜਿਹੜਾ ਭਿੰਡੀ ਦਾ ਪਾ ਕੇ ਆਪਾਂ ਬੀਜ ਸਕਦੇ ਹਾਂ। ਬੀਜਣ ਤੋਂ ਬਾਅਦ ਇਹਦੇ ਵਿੱਚ ਕਈ ਕੰਪਨੀਆਂ ਦੇ ਬੀਜ ਆਉਂਦੇ ਨੇ ਤੇ ਤੁਸੀਂ ਦੇਖ ਕੇ, ਜਿਵੇਂ ਸਿੰਜੈਂਟਾ ਦਾ ਬੀਜ ਵੀ ਬਹੁਤ ਵਧੀਆ ਹੁੰਦਾ ਗਾ, ਕਾਫੀ ਕੰਪਨੀਆਂ ਦਾ, ਮੈਂ ਕਿਸੇ ਕੰਪਨੀ ਦੀ ਸਿਫਾਰਸ਼ ਨਹੀਂ ਕਰਦਾ, ਤੁਸੀਂ ਉਸ ਨੂੰ ਬੀਜ ਕੇ ਜਾਂ ਮਸ਼ੀਨ ਨਾਲ ਵੀ ਬੀਜਿਆ ਜਾਂਦਾ ਅੱਜ ਕੱਲ੍ਹ, ਜਾਂ ਹੱਥਾਂ ਨਾਲ ਵੱਟਾਂ ਪਾ ਕੇ ਉਸ ਦੇ ਉੱਤੇ ਲਾਇਆ ਜਾਂਦਾ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਪਾਣੀ ਦੇਣਾ ਹੁੰਦਾ। ਪਾਣੀ ਦੇਣ ਤੋਂ 4-5 ਦਿਨਾਂ ਦੇ ਵਿੱਚ ਤੁਹਾਡੀ ਜਰਮੀਨੇਸ਼ਨ ਆ ਜਿਹੜੀ ਉਹ ਪੂਰੀ ਹੋ ਜਾਂਦੀ ਹੈ। ਜੇਕਰ ਤੁਹਾਨੂੰ ਫੇਰ ਵੀ ਕਿਤੇ ਘੱਟ ਲੱਗੇ ਤਾਂ ਤੁਸੀਂ ਬੀਜ ਲਾ ਵੀ ਸਕਦੇ ਹੋ, ਨਹੀਂ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਇਸ ਦੇ ਉੱਤੇ ਤੇਲਾ ਤੇ ਸੁੰਡੀ ਦੇ ਅਟੈਕ ਆਉਂਦੇ ਰਹਿੰਦੇ ਨੇ, ਉਹਨਾਂ ਦੇ ਲਈ ਤੁਸੀਂ ਨੇ ਕੀ ਕਰਨਾ। ਦੇਖੋ, ਜੇਕਰ ਤੇਲੇ ਦਾ ਅਟੈਕ ਆਉਂਦਾ ਤਾਂ ਤੁਸੀਂ ਇਮੀਡਾਕਲੋਰੋਪ੍ਰਾਈਡ 17.65 8% ਹੁੰਦੀ ਆ। ਜੇ ਛੋਟੀ ਭਿੰਡੀ ਆ ਤਾਂ ਉਸ ਦੇ ਉੱਤੇ ਤੁਸੀਂ 1 ml ਪਰ ਲੀਟਰ ਦੇ ਹਿਸਾਬ ਨਾਲ ਪਾ ਕੇ ਸਪਰੇਅ ਕਰ ਦਿਓ, ਇੱਕ ਤੋਂ ਥੋੜੀ ਘੱਟ ਹੀ ਰੱਖੋ। ਤੇ ਉਸ ਤੋਂ ਬਾਅਦ ਜਦੋਂ ਵੱਡੀ ਭਿੰਡੀ ਹੋ ਜਾਂਦੀ ਆ ਤਾਂ ਤੁਸੀਂ 15 ਲੀਟਰ ਵਾਲੇ ਪੰਪ 'ਚ 15-20 ml ਤੱਕ ਤੁਸੀਂ ਪਾ ਕੇ ਸਪਰੇਅ ਕਰ ਦਿਓ। ਉਸ ਦੇ ਨਾਲ ਤੁਹਾਡੇ ਖੇਤ ਦੇ ਵਿੱਚੋਂ ਤੇਲਾ ਗਾ ਜਿਹੜਾ ਉਹ ਕੰਟਰੋਲ ਹੋ ਜਾਊਗਾ।
ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਉਸ ਤੋਂ ਬਾਅਦ ਜੇਕਰ ਤੁਹਾਡੇ ਸੁੰਡੀ ਆਉਂਦੀ ਹੈ ਤਾਂ ਤੁਸੀਂ ਐਮਾਮੈਂਟਿਨ ਬੈਂਜੋਏਟ 5% ਨਾਂ ਦੀ ਦਵਾਈ ਆਉਂਦੀ ਹੈ, ਉਸ ਨੂੰ ਤੁਸੀਂ ਨੇ 1 ਗ੍ਰਾਮ 1 ਲੀਟਰ ਦੇ ਹਿਸਾਬ ਨਾਲ ਪਾ ਕੇ ਸਪਰੇਅ ਕਰ ਦਿਓ ਤਾਂ ਤੁਹਾਡੀ ਸੁੰਡੀ ਕੰਟਰੋਲ ਹੋ ਜੂ। 1 ਤੋਂ 1.5 ਗ੍ਰਾਮ ਦੇ ਹਿਸਾਬ ਨਾਲ ਤੁਸੀਂ ਉਸ ਨੂੰ ਪਾ ਸਕਦੇ ਹੋ। ਉਸ ਤੋਂ ਬਾਅਦ ਫੰਗਸ ਦੀ ਗੱਲ ਕਰੀਏ ਤਾਂ ਫੰਗਸ ਇਸ ਤੇ ਕੋਈ ਬਾਹਲੀ ਜ਼ਿਆਦਾ ਨਹੀਂ ਆਉਂਦੀ। ਤੁਸੀਂ ਐਂਟਰਾਕੋਲ ਵਗੈਰਾ ਦੀ ਸਪਰੇਅ ਕਰ ਸਕਦੇ ਹੋ। ਜੇਕਰ ਤੁਹਾਨੂੰ ਕਰਨੀ ਆ ਤਾਂ ਤੁਸੀਂ 50 ਗ੍ਰਾਮ ਐਂਟਰਾਕੋਲ ਪਾ ਕੇ ਸਪਰੇਅ ਕਰ ਦਿਓ ਜਾਂ ਫਿਰ M45 ਕਰ ਦਿਓ। ਸਾਰੀਆਂ ਕੰਪਨੀਆਂ ਦੀ ਆਉਂਦਾ ਇਹ। ਇਹ ਵੀ ਜਿਹੜੇ ਮੈਂ ਟੈਕਨੀਕਲ ਦੱਸੇ ਨੇ, ਲਗਭਗ ਸਭ ਦੀ ਆਉਂਦੇ ਨੇ। ਉਸ ਤੋਂ ਬਾਅਦ ਜਦੋਂ ਛੋਟੀ ਸਟੇਜ ਦੇ ਵਿੱਚ ਆ ਤਾਂ ਤੁਸੀਂ ਇਸ ਦੇ ਉੱਤੇ 1 ਕਿਲੋ 19-19 ਲੈ ਕੇ ਉਸ ਨੂੰ 100 ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਸਪਰੇਅ ਕਰ ਦੇਣਾ। ਉਸ ਦੇ ਨਾਲ ਭਿੰਡੀ ਦੀ ਥੋੜੀ ਗਰੋਥ ਹੋ ਜਾਣੀ ਆ। ਉਸ ਤੋਂ ਬਾਅਦ ਜਦੋਂ ਭਿੰਡੀ ਫਲ ਤੇ ਆ ਗਈ ਤਾਂ ਤੁਸੀਂ 13-0-45 ਦੀ ਸਪਰੇਅ ਕਰ ਦਿਓ। ਉਸ ਤੋਂ ਬਾਅਦ 52-0-34 ਦੀ ਕਰ ਦਿਓ, 0-52-34 ਦੀ ਕਰ ਦਿਓ। ਉਸ ਤੋਂ ਬਾਅਦ ਤੁਸੀਂ ਨੇ ਮੇਨ ਇਸ ਦੇ ਉੱਤੇ ਤੇਲਾ, ਥ੍ਰਿਪ ਤੇ ਮੈਟ ਦੀ ਅਟੈਕ ਦਾ ਖਿਆਲ ਰੱਖਣਾ। ਜੇਕਰ ਚਿੱਟਾ ਮੱਛਰ ਆ ਤਾਂ ਤੁਸੀਂ ਚਿੱਟੇ ਮੱਛਰ ਨੂੰ ਕੰਟਰੋਲ ਕਰਨ ਲਈ ਇਹ ਜਾਂ ਕੋਈ ਥ੍ਰਿਪ ਹੈਗਾ ਤਾਂ ਤੁਸੀਂ ਉਸ ਨੂੰ ਕੰਟਰੋਲ ਕਰਨ ਲਈ ਕਾਫੀ ਮਾਰਕੀਟ ਦੇ ਵਿੱਚ ਦਵਾਈਆਂ ਆਉਂਦੀਆਂ ਨੇ, ਜਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਜੇਕਰ ਤੁਹਾਡੇ ਕਿਸੇ ਪ੍ਰਕਾਰ ਦੀ ਕੋਈ ਜੂੰ ਵਗੈਰਾ ਆਉਂਦੀ ਆ ਤਾਂ ਤੁਸੀਂ ਉਹ ਮੈਟ ਵਗੈਰਾ ਜਾਂ ਕਾਫੀ ਦਵਾਈਆਂ ਆਉਂਦੀਆਂ ਨੇ, ਉਹਨਾਂ ਦੀ ਤੁਸੀਂ ਸਪਰੇਅ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਮੈਂ ਤੁਹਾਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗਾ। ਤੇ ਉਸ ਤੋਂ ਬਾਅਦ ਇਸ ਦੀ ਬਿਜਾਈ ਵੇਲੇ ਤੁਸੀਂ ਇੱਕ ਥੈਲਾ DAP ਦਾ ਜਿਹੜਾ ਪਾਉਣਾ ਜ਼ਰੂਰੀ ਆ, ਦੋ ਪਾ ਦੋ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਭਿੰਡੀ ਨੇ ਤੋੜੀ ਜਾਣਾ ਆਪਾਂ ਨੇ ਤੇ ਭਿੰਡੀ ਨੇ ਜ਼ਮੀਨ ਦੇ ਵਿੱਚੋਂ ਜੇਕਰ ਕੁਝ ਹੋਊ ਫੇਰ ਹੀ ਆਪਣਾ ਝਾੜ ਵਧੂਗਾ। ਜੇਕਰ ਤੁਸੀਂ ਭਿੰਡੀ ਲਾਉਣੀ ਹੈ, ਭਿੰਡੀ ਲਾਉਣ ਵੇਲੇ ਇਹ ਗੱਲਾਂ ਦਾ ਜ਼ਰੂਰ ਖਿਆਲ ਰੱਖਣਾ। ਜੇਕਰ ਤੁਹਾਡੇ ਲਵੇ ਲੇਬਰ ਆ ਗਈ ਤੜਾਈ ਵਾਸਤੇ ਤਾਂ ਤੁਸੀਂ ਨੇ ਭਿੰਡੀ ਲਾਉਣੀ ਆ। ਜੇਕਰ ਤੁਹਾਡੇ ਲਵੇ ਲੇਬਰ ਨਹੀਂ ਹੈਗੀ ਤਾਂ ਤੁਸੀਂ ਆਪ ਤੋੜਨੀ ਆ, ਤਾਂ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਭਿੰਡੀ ਲਾਉਣੀ ਆ। ਇਹ ਨਾ ਹੋਵੇ ਤੁਸੀਂ 2 ਕਿੱਲੇ ਭਿੰਡੀ ਦੇ ਲਾ ਦੋ, ਤੁਹਾਨੂੰ ਲੇਬਰ ਨਾ ਮਿਲੇ, ਤੁਸੀਂ ਬਾਅਦ ਦੇ ਵਿੱਚ ਫਿਰ ਪਛਤਾਵੋ, ਉਸ ਦਾ ਕੋਈ ਫਾਇਦਾ ਨਹੀਂ। ਜਿਵੇਂ ਹੁਣ ਤੁਸੀਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਵੀ ਜਿਹੜੀ ਇਹ ਭਿੰਡੀ ਆ, ਇਹ ਫਰਵਰੀ ਦੀ ਲੱਗੀ ਹੋਈ ਹੈ, ਇਹ ਲਗਭਗ ਥੋੜੇ ਦਿਨਾਂ ਦੇ ਵਿੱਚ ਵਾਹੀ ਜਾਣੀ ਆ। ਇਸ ਨੂੰ ਵੀ ਲੰਬੀ ਚਲਾ ਲਈਏ। ਇਸ ਦੀ ਦਿੱਕਤ ਹੀ ਇਹ ਹੈ ਕਿਉਂਕਿ ਜਿਹੜੀ ਇਹਨੂੰ ਤੋੜਨ ਵਾਲੀ ਲੇਬਰ ਹੁੰਦੀ ਆ, ਉਹ ਝੋਨੇ ਦੇ ਵਿੱਚ ਜ਼ਿਆਦਾ ਪੈਸੇ ਬਣਦੇ ਨੇ ਤੇ ਉਹ ਝੋਨਾ ਲਾਉਣ ਲਈ ਚਲੀ ਜਾਂਦੀ ਹੈ ਤੇ ਫਿਰ ਭਿੰਡੀ ਦਾ ਬੁਰਾ ਹਾਲ ਹੋ ਜਾਂਦਾ। ਇਸੇ ਕਰਕੇ ਇਸ ਦੇ ਵਿੱਚ ਇਸ ਤੋਂ ਬਾਅਦ ਝੋਨਾ ਲਾਇਆ ਜਾਊਗਾ। ਇੱਕ ਸਭ ਤੋਂ ਵੱਡੀ ਗੱਲ ਕੀ ਹੈ, ਇਸ ਦੇ ਉੱਤੇ ਜਿਵੇਂ ਕੋਈ ਭਿੰਡੀਆਂ ਬਿਨਾਂ ਤੋੜੇ ਰਹਿ ਜਾਂਦੀਆਂ ਨੇ, ਪੱਕ ਜਾਂਦੀਆਂ ਨੇ, ਉਹ ਵਿਕਣ ਦੇ ਕਾਬਲ ਨਹੀਂ ਹੁੰਦੀਆਂ, ਤਾਂ ਉਹਨਾਂ ਨੂੰ ਤੋੜ ਕੇ ਗੇਰਨਾ ਵੀ ਇੱਕ ਬਹੁਤ ਜ਼ਰੂਰੀ ਕੰਮ ਆ। ਜੇਕਰ ਤੁਸੀਂ ਉਹਨਾਂ ਨੂੰ ਤੋੜ ਕੇ ਨਹੀਂ ਗੇਰਦੇ ਤਾਂ ਉਹ ਬੂਟੇ ਦੀ ਜਾਨ ਲੈਂਦੀਆਂ ਨੇ, ਬੂਟੇ ਦੀ ਪੱਟੀ ਮੇਸ ਕਰ ਦਿੰਦੀਆਂ ਨੇ ਵੀਰੇ, ਤੁਹਾਡਾ ਝਾੜ ਘਟਾ ਦਿੰਦੀਆਂ ਨੇ। ਤੁਸੀਂ ਨੇ ਭਿੰਡੀ ਇਸ ਦੇ ਉੱਤੇ ਪੱਕੀ ਕੋਈ ਭਿੰਡੀ ਰਹਿਣ ਨਹੀਂ ਦੇਣੀ, ਹਰ ਇੱਕ ਭਿੰਡੀ ਤੋੜ ਕੇ ਡੇਗਣੀ ਆ।
ਨਦੀਨਾਂ ਦੀ ਗੱਲ ਕਰੀਏ ਤਾਂ ਤੁਸੀਂ ਨੀਵੀਂ ਕਰਕੇ, ਜੇਕਰ ਪਹਿਲਾਂ ਤੁਹਾਨੂੰ ਪ੍ਰੋਬਲਮ ਆ ਤਾਂ ਤੁਸੀਂ ਨੀਵੀਂ ਕਰਕੇ ਇਸ ਦੇ ਉੱਤੇ ਐਜਲ ਵੀ ਮਾਰ ਸਕਦੇ ਹੋ। ਐਜਲ ਆਉਂਦੀ ਆ ਡਾਮਾ ਦੀ, 50 ml ਪਾ ਟੈਂਕੀ ਦੇ ਹਿਸਾਬ ਨਾਲ ਪਾ ਕੇ, ਚਾਹੇ ਉੱਪਰ ਵੀ ਪੈ ਜੇ ਫਿਰ ਵੀ ਕੋਈ ਦਿੱਕਤ ਨਹੀਂ। ਪਰ ਇਹ ਜਿਹੜੇ ਤਿੱਖੀ ਪੱਤੀ ਵਾਲੇ ਐਦਾਂ ਦੇ ਕੱਖ ਹੁੰਦੇ ਨੇ, ਇਹ ਕੱਖ ਹੀ ਮਾਰਦੀ, ਇਹ ਚੌੜੇ ਪੱਤੇ ਵਾਲੇ ਕੱਖ ਨਹੀਂ ਮਾਰਦੀ। ਇਹ ਗੱਲ ਦਾ ਤੁਸੀਂ ਨੇ ਖਿਆਲ ਰੱਖਣਾ, ਕਿਉਂਕਿ ਤੁਸੀਂ ਕਿਤੇ ਆਪਣਾ ਪੈਸਾ ਵੀ ਬਰਬਾਦ ਕਰੋ ਤੇ ਤੁਹਾਡੇ ਨਦੀਨ ਵੀ ਨਾ ਮਾਰੇ। ਜਿਵੇਂ ਐਦਾਂ ਦੇ ਨਦੀਨ ਨੇ, ਇਹਨਾਂ ਨੂੰ ਇਹ ਬਿਲਕੁਲ ਨਹੀਂ ਮਾਰਦੀ। ਇਸ ਤਰ੍ਹਾਂ ਦੇ ਨਦੀਨਾਂ ਨੂੰ ਇਹ ਬਿਲਕੁਲ ਨਹੀਂ ਸੜਦੀ। ਦੇਖੋ ਜੀ, ਇਹ ਤੁਸੀਂ ਨੇ ਸਿਆਣ ਆਪਣੀ ਕਰ ਲੈਣੀ ਆ ਵੀ ਕਿਹੜੇ ਨਦੀਨ ਨੂੰ ਇਹ ਮਾਰਦੀ ਆ, ਜਾਂ ਤੁਸੀਂ ਜਿੱਥੋਂ ਦਵਾਈ ਲੈਂਦੇ ਹੋ ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇ ਦੂਗਾ। ਉਸ ਤੋਂ ਬਾਅਦ ਇਹਦੇ ਉੱਤੇ ਕੋਈ ਵੱਡੀ ਸਮੱਸਿਆ ਹੁੰਦੀ ਨਹੀਂ ਤੇ ਤੁਸੀਂ ਭਿੰਡੀਆਂ ਤੋੜੋ ਤੇ ਡੇਲੀ ਇਸ ਦੀ ਤੜਾਈ ਹੁੰਦੀ ਹੈ ਲਗਭਗ। ਪੱਕੀ ਭਿੰਡੀ ਇਸ ਦੇ ਉੱਤੇ ਨਹੀਂ ਛੱਡਣੀ, ਬਸ ਇਹੀ ਗੱਲ ਦਾ ਤੁਸੀਂ ਨੇ ਖਿਆਲ ਰੱਖਣਾ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਹੋਰ ਕਿਸਾਨ ਭਰਾਵਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ।